ਰੂਪਨਗਰ ਜ਼ਿਲ੍ਹੇ ਵਿੱਚ ਪੈਂਦੇ ਸਾਰੇ ਥਾਣਿਆਂ ਦੇ ਏਰੀਏ ਵਿੱਚ ਨਸ਼ੀਲੇ ਪਦਾਰਥਾਂ ਦੀ ਵਿਕਰੀ ਕਰਨ ਵਾਲੇ ਸੰਵੇਦਨਸ਼ੀਲ ਸਥਾਨਾਂ ਉੱਤੇ Special Cordon and Search Operation, ਜਿਸ ਨੂੰ ਕੈਸੋ ਕਿਹਾ ਜਾਂਦਾ ਹੈ, ਉਹ ਪੁਲਿਸ ਦੇ ਵੱਲੋਂ ਚਲਾਇਆ ਜਾ ਰਿਹਾ ਹੈ। ਇਸ ਦੇ ਅਧੀਨ ਨਸ਼ੇ ਦੇ ਸੌਦਾਗਰਾਂ ਸਮੇਤ ਹਰ ਸ਼ੱਕੀ ਅਤੇ ਅਪਰਾਧਿਕ ਪਿਛੋਕੜ ਵਾਲੇ ਲੋਕਾਂ ਦੀ ਚੈਕਿੰਗ ਕੀਤੀ ਗਈ ਹੈ। ਇਸ ਮੁਹਿੰਮ ਤਹਿਤ ਏਡੀਜੀਪੀ ਕਾਨੂੰਨ ਤੇ ਵਿਵਸਥਾ ਐਸਪੀਐਸ ਪਰਮਾਰ ਨੇ ਅੱਜ ਰੂਪਨਗਰ ਵਿਖੇ ਇਸ ਕਾਸੋ ਆਪਰੇਸ਼ਨ ਦੀ ਅਗਵਾਈ ਕੀਤੀ ਅਤੇ ਉਹਨਾਂ ਪੁਲਿਸ ਨੂੰ ਨਸ਼ਾ ਵੇਚਣ ਵਾਲਿਆਂ ਵਿਰੁੱਧ ਸਖਤ ਕਾਰਵਾਈ ਦੇ ਹੁਕਮ ਵੀ ਦਿੱਤੇ। ਇਸ ਮੌਕੇ ਐਸਐਸਪੀ ਰੂਪਨਗਰ ਗੁਲਨੀਤ ਸਿੰਘ ਖੁਰਾਣਾ ਅਤੇ ਹੋਰ ਰੂਪਨਗਰ ਦੇ ਪੁਲਿਸ ਅਧਿਕਾਰੀ ਅਤੇ ਕਰਮਚਾਰੀ ਮੌਜੂਦ ਸਨ।
ਜਿੱਦਾਂ ਪਹਿਲਾਂ ਪਤਾ ਹੀ ਹੈ, ਪਹਿਲਾਂ ਵੀ ਕਾਸੋ ਕਰਵਾਏ ਨੇ ਔਰ ਪੰਜਾਬ ਸਰਕਾਰ ਔਰ ਪੰਜਾਬ ਪੁਲਿਸ ਰਲ ਕੇ ਔਰ ਸਾਰੇ ਪੰਜਾਬੀ ਰਲ ਕੇ ਇਸ ਚੀਜ਼ ਦੇ ਅਗੇਂਸਟ ਹੈ ਕਿ ਪੰਜਾਬ ਦੇ ਵਿੱਚ ਕੋਈ ਡਰੱਗਸ ਵਿਕਣ। ਸੋ ਇਸ ਕਰਕੇ ਤੁਸੀਂ ਦੇਖਿਆ ਹੋਣਾ ਕਿ ਇਹ ਪੰਜ ਮੈਂਬਰ ਦੀ ਕਮੇਟੀ ਵੀ ਬਣਾਈ ਹੈ ਸੀਐਮ ਸਾਹਿਬ ਨੇ ਔਰ ਡੀਜੀ ਸਾਹਿਬ ਤਾਂ ਬਾਕੀ ਸਾਰੇ ਅਫਸਰ ਵੀ ਇਸ ਵੇਲੇ ਸਾਰੇ ਪੰਜਾਬ ਦੇ ਵਿੱਚ ਫੈਲੇ ਹੋਏ ਨੇ। ਕਾਸੋ ਕਰਵਾ ਨੇ ਸਾਰੇ ਯੂਨਿਟਸ ਦੇ ਵਿੱਚ, ਜਿੰਨੀਆਂ ਵੀ ਕਮਿਸ਼ਨਰੇਟ ਹੈਗੇ ਜਾਂ ਐਸਐਸਪੀ ਜਿੱਥੇ ਵੀ ਲੱਗੇ ਹੋਏ ਨੇ, ਤਾਂ ਕਿ ਜਿਹੜੇ ਜਿੱਥੇ ਸਸਪੀਸ਼ਨ ਹੈ, ਸਾਨੂੰ ਕੋਈ ਪਤਾ ਕੋਈ ਡਰੱਗ ਵੇਚਦਾ, ਜਿੱਥੇ ਐਕਸਟੈਂਟ ਜ਼ਿਆਦਾ ਆ, ਉੱਥੇ ਕਾਸੋ ਕਰਵਾ ਕੇ ਇਹਨਾਂ ਲੋਕਾਂ ਨੂੰ ਫੜ ਕੇ ਜੇਲ੍ਹਾਂ 'ਚ ਦਿੱਤਾ ਜਾਵੇ ਤਾਂ ਕਿ ਪੰਜਾਬ ਨੂੰ ਡਰੱਗ ਤੋਂ ਮੁਕਤ ਕਰਵਾਇਆ ਜਾ ਸਕੇ।
ਸਰ।
ਉਹ ਮੈਡੀਕਲ ਫੈਸਿਲਿਟੀਜ਼ ਪ੍ਰੋਵਾਈਡ ਕੀਤੀਆਂ ਜਾ ਰਹੀਆਂ ਨੇ। ਅਗਰ ਕੋਈ ਬੰਦਾ is willing to go for the de-addiction and all that, they will be admitted by the health authorities to the hospitals. CMO ਸਾਹਿਬ ਉਹਦੇ ਨੋਡਲ ਅਫਸਰ ਨੇ। ਉਹਨਾਂ ਨੇ ਕੁਝ ਸਪੈਸ਼ਲ ਜਿਹੜੇ ਆ ਉਹ ਬੈੱਡ ਵੀ ਰੱਖੇ ਹੋਏ ਹੋਏ ਇਹਨਾਂ ਲਈ, ਤਾਂ ਕਿ ਇਹਨਾਂ ਨੂੰ ਡੀ ਐਡਿਕਸ਼ਨ ਸੈਂਟਰ 'ਚ ਭਰਤੀ ਕੀਤਾ ਜਾ ਸਕੇ ਔਰ ਇਹਨਾਂ ਦੀਆਂ ਡਰੱਗਸ ਛਡਾਈਆਂ ਜਾ ਸਕਣ।
ਸਰ, ਕਲੱਬ।
ਇਹੋ ਚਾਹਾਂਗੇ ਹਰੇਕ ਪੰਜਾਬੀ ਅੱਗੇ ਆਵੇ। ਕੋਈ ਵੀ ਆਦਮੀ ਇਕੱਲਾ ਕਲੱਬ ਨਹੀਂ ਹੈ, ਹਰੇਕ ਦਾ ਹੀ ਫਰਜ਼ ਬਣਦਾ ਹੈ, ਕਿਉਂਕਿ ਇਹ ਜਿਹੜੀ ਅੱਗ ਲੱਗੀ ਹੋਈ ਹੈ, ਇਹ ਕਿਸੇ ਦੇ ਵੀ ਘਰ ਜਾ ਸਕਦੀ ਹੈ, ਕਿਸੇ ਦਾ ਬੱਚਾ ਵੀ ਐਡਿਕਟ ਹੋ ਸਕਦਾ। ਉਹਨੂੰ let's root it out from the entire Punjab. ਆਪਾਂ ਰਲ ਕੇ ਸਾਰੇ ਪੰਜਾਬੀ ਇਹਨੂੰ ਖਤਮ ਕਰੀਏ। ਹੁਣ ਡਰੱਗ ਦੀ ਲਾਈਨ ਵੀ ਬਣਾਈ ਹੋਈ ਹੈ, ਉਹ ਟੋਲ ਫ੍ਰੀ ਲਾਈਨ ਹੈ, ਉਹਦੇ ਤੇ ਕੋਈ ਵੀ ਬੰਦਾ ਕਾਲ ਕਰਕੇ ਇਨਫੋਰਮੇਸ਼ਨ ਦੇ ਸਕਦਾ। ਸੇਫ ਪੰਜਾਬ ਤੁਹਾਨੂੰ ਸਾਰਿਆਂ ਨੂੰ ਪਤਾ ਹੈਗਾ ਉਹਦੇ ਬਾਰੇ। ਫਿਰ ਹਰੇਕ ਡਿਸਟ੍ਰਿਕਟ ਦੇ ਵਿੱਚ ਕੰਟਰੋਲ ਰੂਮ ਹੈ, 112 ਤੇ ਡਾਇਲ ਕਰਕੇ ਦੱਸੋ। ਬਹੁਤ ਐਵਨਿਊ ਖੋਲ੍ਹੇ ਨੇ ਸਰਕਾਰ ਨੇ ਤਾਂ ਕਿ ਕੋਈ ਵੀ ਬੰਦਾ ਇਨਫੋਰਮੇਸ਼ਨ ਦੇਵੇਗਾ, ਉਹਦਾ ਨਾਂ ਸੀਕ੍ਰੇਟ ਰੱਖਿਆ ਜਾਏਗਾ, ਉਹਦੇ ਬਾਰੇ ਪੁੱਛਿਆ ਨਹੀਂ ਜਾਏਗਾ। ਬੇਸਿਕ ਟਾਰਗੇਟ ਤੇ ਜਿਹੜੇ ਹੈਗੇ ਆ ਉਹ ਡਰੱਗ ਸਪਲਾਇਰ ਹੀ ਨੇ। ਸੋ ਚਾਹੀਦਾ ਉਹ ਆ ਕੇ ਤੁਹਾਡੇ ਨਾਲ ਇੰਟਰੈਕਸ਼ਨ ਕਰ ਲਿਆ ਕਰੇਗਾ ਔਰ ਇੱਕ ਸੇਫ ਪੰਜਾਬ ਦੀ ਹੈਲਪਲਾਈਨ ਹੈਗੀ ਆ, ਉਹ ਐਸਐਸਪੀ ਸਾਹਿਬ ਤੁਹਾਨੂੰ ਨੰਬਰ ਦੇ ਦੇਣਗੇ।
ਠੀਕ ਹੈ।
ਉੱਥੇ ਫੋਨ ਕਰਨਾ, ਨਾਂ ਨੂੰ ਕੁਝ ਨਹੀਂ ਦੱਸਣਾ ਹੈਗਾ।
ਠੀਕ ਹੈ ਸਰ, ਠੀਕ ਹੈ।
ਸਾਨੂੰ ਸਿਰਫ ਇਨਫੋਰਮੇਸ਼ਨ ਹੀ ਚਾਹੀਦੀ, ਬਾਕੀ ਕੰਮ ਤਾਂ ਅਸੀਂ ਕਰ ਲੈਣਾ। ਆਪਾਂ ਤੁਸੀਂ ਕਿਸੇ ਨਾਲ ਲੜਨਾ ਲੁੜਨਾ ਨਹੀਂ ਹੈ, ਬਸ ਇਨਫੋਰਮੇਸ਼ਨ ਹੀ ਦੇਣੀ ਆ।
ਨਹੀਂ ਨਹੀਂ ਸਰ।
ਬਾਕੀ ਜਿਹੜਾ ਹੈਗਾ ਡਾਂਗ ਸੋਟੇ ਵਾਲਾ ਕੰਮ ਉਹ ਸਾਨੂੰ ਆਉਂਦਾ।
ਨਹੀਂ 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 ਨਹੀਂ।
ਠੀਕ ਹੈ, ਉਹ ਅਸੀਂ ਕਲੀਅਰ ਹੈ?
ਅਸੀਂ ਉਹ ਨਹੀਂ, ਅਸੀਂ ਨਹੀਂ ਕਰ ਸਕਦੇ। ਕਲੀਅਰ ਹੈ ਸਰ।
ਤੁਸੀਂ ਪੰਜਾਬੀ ਹੋ, ਤੁਹਾਡਾ ਹੀ ਪੰਜਾਬ ਹੈ, ਅਸੀਂ ਤੁਹਾਡੀ ਸੇਵਾ ਕਰਨੀ ਗੱਲ।
ਅਸੀਂ ਤਾਂ ਕਹਿੰਦੇ ਪੰਜਾਬ ਵਧੀਆ ਬਣ ਕੇ ਰਵੇ।
ਆ ਛੋਟੇ ਬੱਚੇ ਜਿਹੜੇ, ਇਹਨਾਂ ਨੂੰ ਬਚਾਉਣਾ ਆਪਾਂ।
ਹਾਂ, ਬਚਾਉਣਾ ਇਹਨਾਂ ਨੂੰ ਅਸੀਂ। ਇਸ ਕਰਕੇ ਅਸੀਂ ਆਪਾਂ ਵੀ ਲੱਗੇ ਦੇ ਨਾਲ।
ਮੁੰਡੇ ਸਭ ਨੂੰ ਛਿੰਝਾਂ ਤੇ ਜਾਂਦੇ ਨੇ, ਛਿੰਝਾਂ ਤੁਸੀਂ ਦੇਖ ਹੀ ਸਕਦੇ ਹੋ ਯੂਟਿਊਬ ਤੋਂ। ਜਿੰਨੇ ਮੁੰਡੇ ਇੱਥੇ ਹੋਰ ਵੀ ਭਲਵਾਨ
ਕਾਫੀ ਮੁੰਡੇ ਭਲਵਾਨ ਸਾਡੇ
ਹਾਂ, ਉਹਨੂੰ ਬੱਚਿਆਂ ਨੂੰ ਕੰਸਟਰਕਟਿਵ ਐਕਟੀਵਿਟੀ ਚ ਪਾਉਣਾ ਹੈਗਾ, ਖੇਡਾਂ ਖੂਡਾਂ ਚ ਪਾਓ।
ਖੇਲਾਂ ਖੇਡਾਂ ਚ ਪਾਉਂਦੇ।
ਜਿਹੜੇ।